ਸਵੇਰ ਦੇ ਪੰਜ ਵਜੇ ਦਾ ਟਾਈਮ ਹੈ ਤੇ ਅਸੀਂ ਚੱਲੇ ਹਾਂ ਜੀ ਅੱਜ ਏਅਰਪੋਰਟ। ਸਾਡੇ ਗੈਸਟ ਆ ਰਹੇ ਨੇ ਇੰਡੀਆ ਤੋਂ ਸਪੈਸ਼ਲ ਸਾਨੂੰ ਮਿਲਣ ਵਾਸਤੇ। ਤੇ ਹਾਂਜੀ ਦੋਸਤੋ, ਆਪਾਂ ਏਅਰਪੋਰਟ ਪਹੁੰਚ ਚੁੱਕੇ ਹਾਂ ਤੇ ਹਲਕੀ ਹਲਕੀ ਬਾਰਿਸ਼ ਪੈ ਰਹੀ ਹੈ। ਤੇ ਲੋ ਜੀ, ਜਿਨ੍ਹਾਂ ਨੂੰ ਅਸੀਂ ਉਡੀਕਦੇ ਪਏ ਆ ਉੱਥੇ ਵੀ ਉਧਰੋਂ ਆਣਗੇ ਤੇ ਇੱਥੇ ਆ ਕੇ ਖੜੇ ਹੋਏ ਨੇ।
ਭਾਜੀ ਆਓ ਫਿਰ।
ਬਰਸੇ ਮੇਘ ਘੜੀ ਸਖੀ ਘਰ ਪਾਹੁਣੇ ਆਏ।
ਓ ਫੂਲ ਬਰਸਾ ਮੇਰਾ ਮਹਿਬੂਬ ਆਇਆ ਹੈ ਮੇਰਾ। Welcome, welcome Chacha,Chachi ਜੀ, welcome to Philippines. Sat Sri ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ, ਸਵੇਰ ਦੇ ਪੰਜ ਵਜੇ ਦਾ ਟਾਈਮ ਹੈ ਤੇ ਹਜੇ ਹਨੇਰਾ ਹਨੇਰਾ ਜਿਹਾ ਹੋਇਆ ਪਿਆ। ਤੇ ਅਸੀਂ ਚੱਲੇ ਆ ਜੀ ਅੱਜ ਏਅਰਪੋਰਟ। ਸਾਡੇ ਗੈਸਟ ਆ ਰਹੇ ਨੇ ਇੰਡੀਆ ਤੋਂ ਸਪੈਸ਼ਲ ਸਾਨੂੰ ਮਿਲਣ ਵਾਸਤੇ। ਤੇ ਮੈਂ ਆਇਆ ਵਾਂ ਚਾਚਾ ਜੀ ਵੱਲ ਗੱਡੀ ਲੈਣ ਵਾਸਤੇ ਤੇ ਚਾਚਾ ਜੀ ਹੁਣੀ ਵੀ ਤਿਆਰ ਨੇ ਤੇ ਘਰੇ ਮੰਮੀ ਡੈਡੀ ਵੀ ਤਿਆਰ ਨੇ। ਤੇ ਗੱਡੀ ਚੱਕਦੇ ਆ ਤੇ ਚੱਲਦੇ ਆ ਫਿਰ ਸਿੱਧਾ ਏਅਰਪੋਰਟ। ਤੇ ਸਾਰੇ ਜਾਣੇ ਬੈਠ ਗਏ ਆ ਗੱਡੀ 'ਚ। ਹੈ ਕਿੱਥੇ ਚੱਲੇ ਆਪਾਂ?
ਇੰਡੀਆ ਤੋਂ ਮੇਰੇ ਭਰਾ ਤੇ ਭਰਜਾਈ ਆਉਂਦੇ ਪਏ ਨੇ, ਜਿਹਨਾਂ ਨੂੰ ਅਸੀਂ ਲੈਣ ਜਾ ਰਹੇ ਇੰਡੀਆ ਤੋਂ, ਆਪਣੇ ਮਨੀਲਾ ਏਅਰਪੋਰਟ ਤੋਂ।
ਤੇ ਹਾਂਜੀ ਦੋਸਤੋ, ਆਪਾਂ ਏਅਰਪੋਰਟ ਪਹੁੰਚ ਚੁੱਕੇ ਆ ਤੇ ਹਲਕੀ ਹਲਕੀ ਬਾਰਿਸ਼ ਪੈ ਰਹੀ ਏ ਤੇ ਗੱਡੀ ਆਪਾਂ ਉਹ ਉੱਥੇ ਪਾਰਕਿੰਗ ਲਾਤੀ ਏ। ਲੋ ਜੀ ਮਿੱਤਰੋ, ਆਪਾਂ ਆ ਗਏ ਆ ਏਅਰਪੋਰਟ ਦੇ ਅੰਦਰ।
A few minutes later.
ਤੇ ਲੋ ਜੀ, ਜਿਨ੍ਹਾਂ ਨੂੰ ਅਸੀਂ ਉਡੀਕਦੇ ਪਏ ਆ ਉੱਥੇ ਵੀ ਉਧਰੋਂ ਆਣਗੇ ਤੇ ਇੱਥੇ ਆ ਕੇ ਖੜੇ ਹੋਏ ਨੇ। ਚਲੋ ਜੀ, ਹੁਣ ਸਾਡੇ ਗੈਸਟ ਆ ਗਏ ਨੇ, ਸਾਡੇ ਚਾਚਾ ਚਾਚੀ, ਤੇ ਹੁਣ ਚੱਲਦੇ ਇਹਨਾਂ ਨੂੰ ਲੈ ਕੇ ਘਰੇ। ਤੇ ਮੌਸਮ ਚੈੱਕ ਕਰੋ, ਦਿਨ ਚੜ ਗਿਆ ਤੇ ਹਲਕੀ ਹਲਕੀ ਬਾਰਿਸ਼ ਪੈ ਰਹੀ ਹੈ।
ਭਾਜੀ ਆਓ ਫਿਰ।
ਬਰਸੇ ਮੇਘ ਘੜੀ ਸਖੀ ਘਰ ਪਾਹੁਣੇ ਆਏ।
ਤੇ ਜਾ ਕੇ ਗੱਡੀ ਖੋਲਦਾ ਵਾਂ ਤੇ ਸਮਾਨ ਰੱਖਦੇ ਆਂ ਤੇ ਚੱਲਦੇ ਆਂ ਘਰੇ। ਤੇ ਬਾਰਿਸ਼ ਵੀ ਪੈਣ ਲੱਗ ਪਈ, ਤੇਜ਼ ਹੁੰਦੀ ਪਈ ਹੌਲੀ ਹੌਲੀ।
A few minutes later.
ਤੇ ਹਾਂਜੀ ਦੋਸਤੋ, ਗੱਡੀ 'ਚ ਬੈਠ ਗਏ ਹੋਏ ਆ ਤੇ ਹੁਣ ਚੱਲਦੇ ਆਂ ਸਿੱਧਾ ਘਰੇ।
ਹਾਂ, ਨਹੀਂ ਵੰਡ ਹੈਗੇ ਤਾਂ ਵੰਡੇ ਹੋਏ ਆ।
ਤੇ ਹਾਂਜੀ ਦੋਸਤੋ, ਏਅਰਪੋਰਟ ਤੋਂ ਘਰੇ ਆ ਗਏ ਆ ਤੇ ਹੁਣ ਕਰਦੇ ਆ ਚਾਚਾ ਚਾਚੀ ਦਾ welcome.
One hour later.
ਤੇ ਹਾਂਜੀ ਦੋਸਤੋ, ਚਾਚਾ ਚਾਚੀ ਆ ਗਏ ਨੇ ਤੇ ਆਰਾਮ ਕਰ ਲਿਆ ਤੇ ਹੁਣ ਛੋਟੇ ਚਾਚੇ ਵੱਲ ਜਾਣਾ ਹੈ। ਤੇ ਚਾਚਾ ਜੀ ਤਿਆਰ ਹੋ ਗਏ ਨੇ, ਡੈਡੀ ਪੱਗ ਬੰਨ੍ਹਦੇ ਪਏ ਨੇ ਤੇ ਚਾਚੀ ਸਾਡੀ ਤਿਆਰ ਹੈ, ਮਾਤਾ ਵੀ ਤਿਆਰ ਹੈ। ਤੇ ਨੂਰ, ਤੂੰ ਵੀ ਜਾਣਾ? ਤੇ ਹਾਂਜੀ ਦੋਸਤੋ, ਹੁਣ ਚਾਚੇ ਵੱਲ ਆ ਗਏ ਆ ਤੇ ਹੁਣ ਇੱਥੇ welcome ਕਰਾਂਗੇ ਸਾਡੇ ਜਿਹੜੇ ਚਾਚਾ ਚਾਚੀ ਆਏ ਨੇ ਇੰਡੀਆ ਤੋਂ। ਤੇ ਇੱਥੇ ਤੇਲ ਚੋਇਆ ਜਾ ਰਿਹਾ। ਛਤਰੀ ਨਾਲ ਮੈਂ ਚਾਰ ਆ ਨਾਲ ਪੰਜ ਛਤਰੀ। ਓ ਫੂਲ ਬਰਸਾ, ਮੇਰਾ ਮਹਿਬੂਬ ਆਇਆ ਹੈ ਮੇਰਾ। ਆ ਓ ਜੀ, ਹੁਣ ਫੋਟੋ ਸੈਸ਼ਨ ਹੋ ਰਿਹਾ। ਓਹੋ, ਦੇਖ ਕੇ। ਚਲੋ ਜੀ, ਅੰਦਰ ਆ ਜਾਓ। ਕੰਮ ਇੱਥੇ ਰੈਡੀ ਹੈ, ਕੇਕ ਆਇਆ ਹੈ। Welcome ਜੀ, welcome ਚਾਚਾ ਚਾਚੀ ਜੀ, welcome.
ਪਹਿਲਾਂ ਤਾਂ ਆਲ ਫੈਮਿਲੀ ਨੂੰ ਅਮਨ ਦੇ ਬੇਟੇ ਦੀਆਂ, ਸਾਡੇ ਪੋਤੇ ਦੀਆਂ ਲੱਖ ਲੱਖ ਵਧਾਈਆਂ।
ਹਾਂ, ਤੁਹਾਨੂੰ ਹੀ ਵਧਾਈਆਂ।
One hour later.
ਤੇ ਹਾਂਜੀ ਦੋਸਤੋ, ਚਾਚਾ ਜੀ ਦੇ ਵੱਲ ਕੇਕ ਕੱਟਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਆਪਣੇ ਘਰੇ ਮਹਿਫਲਾਂ ਲੱਗ ਗਈਆਂ ਨੇ ਤੇ ਹੁਣ ਚਾਚਾ ਚਾਚੀ ਕੱਟਣ ਲੱਗੇ ਨੇ ਕੇਕ। ਚਲੋ ਜੀ, welcome welcome ਚਾਚਾ ਚਾਚੀ ਜੀ, welcome to Philippines. ਤੇ ਹਾਂਜੀ ਦੋਸਤੋ, ਕੇਕ ਕੱਟਿਆ ਗਿਆ ਤੇ ਹੁਣ ਹੋ ਗਿਆ ਕਿਰਤ ਕਰਨ ਦਾ ਟਾਈਮ।